ਇਹਦਾ ਇਸ ਤਰ੍ਹਾਂ ਕੋਈ ਨਹੀਂ ਕਿ ਇਹਦੇ ਵਿੱਚ ਕੋਈ ਵੀ ਟੌਕਸਿਸਿਟੀ ਨਹੀਂ ਹੈਗੀ। ਇਹਨੂੰ ਤੁਸੀਂ ਜਿੰਨਾ ਤੁਸੀਂ ਖਾ ਸਕਦੇ ਹੋ, ਮਤਲਬ ਕਿ ਇਸ ਤਰ੍ਹਾਂ ਦੀ ਸਾਇੰਟੀਫਿਕ ਖੋਜਾਂ ਵੀ ਹੋਈਆਂ ਨੇ ਕਿ ਪੇਸ਼ੈਂਟਸ ਇਹਨੂੰ ਫੁੱਲ ਡੇ, ਸਵੇਰੇ, ਦੁਪਹਿਰੇ, ਸ਼ਾਮ ਨੂੰ ਵੀ ਖਾਂਦੇ ਹਨ, ਉਹਨਾਂ 'ਤੇ ਕੋਈ ਸਾਈਡ ਇਫੈਕਟ ਨਹੀਂ ਹੈਗਾ। ਬਟ ਜੋ ਸਾਨੂੰ ਰਿਕਮੈਂਡੇਸ਼ਨ ਹੈਗੀ ਆ ਕਿ ਮਤਲਬ ਕਿ ਅਗਰ ਤੁਸੀਂ ਮਤਲਬ ਕਿ ਆਪਣੇ ਪੇਸ਼ੈਂਟ ਤੋਂ ਤੁਸੀਂ ਆਪਣਾ ਹਾਰਟ ਡਿਜ਼ੀਜ਼ਸ ਨੂੰ ਕੰਟਰੋਲ ਕਰਨਾ ਚਾਹੁੰਦੇ ਹੋ ਜਾਂ ਪ੍ਰੀਵੈਂਟ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਆਪਣੀ ਡਾਇਬਟੀਜ਼ ਨੂੰ ਕੰਟਰੋਲ ਤੇ ਪ੍ਰੀਵੈਂਟ ਕਰਨਾ ਚਾਹੁੰਦੇ ਹੋ, ਤਾਂ ਮਤਲਬ ਕਿ 3 ਗ੍ਰਾਮ ਤੁਹਾਨੂੰ ਬੀਟਾ ਗਲੂਕਨ ਕੰਜ਼ਿਊਮ ਕਰਨਾ ਪੈਂਦਾ ਵਾ। ਸੋ ਇਸ ਵੈਰਾਈਟੀ ਦੇ ਵਿੱਚ 4% ਬੀਟਾ ਗਲੂਕਨ ਹੈ, ਜਿਹੜੀ ਆਪਣੀ ਪੀਐਲ 891 ਵੈਰਾਈਟੀ ਹੈ। ਸੋ ਮੀਨਸ ਅਗਰ ਤੁਸੀਂ 100 ਗ੍ਰਾਮ ਖਾ ਰਹੇ ਹੋ, that means ਕਿ 100 ਗ੍ਰਾਮ ਪਰ ਡੇ ਖਾ ਰਹੇ ਹੋ, that means ਕਿ ਤੁਸੀਂ 4 4 ਗ੍ਰਾਮ ਖਾ ਰਹੇ ਹੋ। ਸੋ ਮੀਨਸ ਰਿਕਮੈਂਡਡ ਤੋਂ ਤੁਸੀਂ ਵੱਧ ਖਾ ਹੀ ਰਹੇ ਹੋ। ਸੋ that means ਕਿ ਸਫੀਸ਼ੀਐਂਟ ਇਸ ਵੈਰਾਈਟੀ ਦੇ ਵਿੱਚ ਤੁਹਾਡੀਆਂ ਜੋ ਡੇਲੀ ਰਿਕੁਆਇਰਮੈਂਟਸ ਨੂੰ ਮੀਟ ਕਰਨ ਦੇ ਲਈ ਬੀਟਾ ਗਲੂਕਨ ਮੌਜੂਦ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਕਿ ਮੈਟਾਬੋਲਿਕ ਸਿੰਡਰੋਮ ਦੀਆਂ ਬਿਮਾਰੀਆਂ, ਜਿਵੇਂ ਕਿ ਓਬੈਸਿਟੀ ਹੋ ਗਈ, ਬਲੱਡ ਪ੍ਰੈਸ਼ਰ ਵਗੈਰਾ ਹੋ ਗਿਆ, ਇਹ ਵਧਦੀਆਂ ਜਾ ਰਹੀਆਂ ਨੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਰਿਕਮੈਂਡ ਕਰਦੇ ਹਾਂ ਕਿ ਕਣਕ ਦੇ ਵਿੱਚ ਇਹਨੂੰ ਮਿਕਸ ਕਰਕੇ ਜ਼ਰੂਰ ਇਹਨੂੰ ਖਾਧਾ ਜਾਵੇ, ਆਪਣੇ ਬੱਚਿਆਂ ਨੂੰ ਦਿੱਤਾ ਜਾਵੇ, ਤਾਂ ਕਿ ਬਚਪਨ ਤੋਂ ਹੀ ਉਹਨਾਂ ਦੀ ਜਿਹੜੀ ਓਬੈਸਿਟੀ ਆ ਕੰਟਰੋਲ ਰਵੇ, ਲੀਵਰ ਡਿਜ਼ੀਜ਼ਸ ਜਿਹੜੀਆਂ ਹੈਗੀਆਂ ਨੇ ਕੰਟਰੋਲ ਰਹਿਣ, ਕੋਲੇਸਟ੍ਰੋਲ ਕੰਟਰੋਲ ਰਵੇ ਤੇ ਉਹ ਬੱਚਿਆਂ ਦੀ ਸ਼ੂਗਰ ਕੰਟਰੋਲ ਰਹੇ।